ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੇ ਦੋ ਤੁਹਾਨੂੰ ਮੱਝਾਂ ਦਿਖਾਵਾਂਗੇ। ਗਾਵਾਂ ਦੇ ਵਿੱਚ ਕੋਈ ਤੋਕੜ ਗੱਭਣ ਆ, ਕੋਈ ਬੱਚੇ ਤੋਂ ਬਿਨਾਂ ਆ ਤੇ ਕੋਈ ਤਾਜੀ ਸੂਈ ਆ। ਤੇ ਬਾਕੀ ਆ ਦੋ ਮੱਝਾਂ ਵੀ ਤਾਜ਼ੀਆਂ ਸੂਈਆਂ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਰੁਪਈਏ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ, ਅਜਨਾਲਾ ਜੀ।
ਤੇ ਫੋਨ ਨੰਬਰ ਹੀ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੱਬੇ ਜੀ।
ਠੀਕ ਹੈ।
ਹਾਂਜੀ ਹਾਂਜੀ।
ਅੱਜ ਚਾਰ ਗਾਵਾਂ ਤੇ ਦੋ ਮੱਝਾਂ।
ਹਾਂ, ਚਾਰ ਗਾਵਾਂ ਦੋ ਮੱਝਾਂ ਰੁਪਈ ਜੀ।
ਅੱਜ ਗਾਂ ਕੋਈ ਤੋਕੜ ਗੱਭਣ, ਕੋਈ ਬੱਚੇ ਤੋਂ ਬਿਨਾਂ ਆ।
ਹਾਂ, ਭਾਅ ਰੁਪਈ ਜੀ ਨਿੱਕੇ ਨਿੱਕੇ ਕਰਦੇ ਨੇ ਅੱਜ।
ਅੱਛਾ, ਅੱਜ ਕੋਈ ਵੀਡੀਓ ਵੇਖੇ ਕਿ ਪੂਰੀ ਜ਼ਰੂਰ।
ਹਾਂ ਹਾਂ, ਬਹੁਤ ਨਿੱਕੇ ਨਿੱਕੇ ਕਰਦੇ ਨੇ ਕਿ ਵੀ ਮੇਲੇ ਮੁਲੇ ਚੱਲਣੇ ਹੁਣ, ਮੇਲੇ ਮੁਲੇ ਵੇਖਾਂਗੇ। ਹਾਂਜੀ ਹਾਂਜੀ, ਮੇਲੇ ਬਾਅਦ ਹੁਣ ਵੀਡੀਓ ਪਾਵਾਂਗੇ।
ਠੀਕ ਹੈ ਜੀ। ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ।
ਹਾਂਜੀ,
ਥਾਣੇ ਤੇ ਦੇਖ ਸਕਦੇ ਜੇ ਲਾਗੇ ਦੇ ਇੱਕ ਵਾਰੀ ਆਹ ਦੇਖ ਸਕਦੇ। ਮਿਲਕ ਮੈਨੂੰ ਵੀ ਚੰਗੀ ਲੱਗੀ। ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਅੱਜ ਤੀਜਾ ਦਿਨ ਹੈ ਜੀ ਸੂਈ ਨੂੰ।
ਤੀਸਰਾ ਦਿਨ ਆ।
ਹਾਂਜੀ, ਇਹ ਟਾਈਮ ਥੱਲੇ ਗਿਆਰਾਂ ਵਜੇ ਬਾਰਾਂ ਵਜੇ ਬੋਲੀ ਤਿਆਰ ਜੇ, ਬੋਲੀ ਤਿਆਰ ਹੈ ਜੀ।
ਕਿੰਨਾ ਦੁੱਧ ਤਿਆਰ ਕਰ ਗਈ ਹੈ? ਤਿਆਰ ਆ ਜਿਹੜੀ। ਠੀਕ ਹੈ ਜੀ।
ਹਾਂਜੀ, ਦੁੱਧ ਦਾ ਰੁਪਈਏ ਜਿਹੜੇ ਮੰਨ ਲਾ ਵੀ ਲਈ ਘਰੋਂ ਇਹਦੇ ਵੀਹ ਬਾਈ ਕਿਲੋ ਦੁੱਧ ਦਿੰਦੀ ਹੈ, ਵੀਹ ਕਿਲੋ ਦਾ ਹਰ ਜੀ ਰਮਾਨ ਦੇ ਦਊਗੀ, ਵੱਡੀ ਆ ਵੈੜ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ? ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਮੈਂ ਕਿਹਾ ਡਰਦੇ ਨਹੀਂ ਹੁੰਦੇ।
ਬਾਕੀ ਇੱਕ ਤਾਜ਼ੀ ਸੂਈ ਆ ਤਾਂ ਉਹਦੇ ਕਰਕੇ ਥੋੜੀ ਲੱਪੇ ਲੁੱਪੇ ਜਿਹਾ, ਥੋੜਾ ਕੁ ਪੱਕੀ ਜਗ੍ਹਾ ਦਾ ਵੀ ਕਰਦੀ ਆ। ਆ ਮਾਸ ਜਿਹਾ ਇਹਦਾ ਵਧਿਆ ਵਾ ਵੀ ਤੁਹਾਨੂੰ ਹੁਣੇ ਦਿਖਾ ਦਿੰਦੇ ਚੰਗੀ ਤਰ੍ਹਾਂ। ਇਹ ਆ ਵੀ ਚਲੋ ਜਿਹਨੇ ਦੁੱਧ ਚੋਣ ਲਈ ਖੜਨੀ ਆ, ਦੁੱਧ ਇਹਨੇ ਦਈ ਜਾਣਾ ਵਾ। ਕੋਈ ਕੱਚੀ ਕੁੱਚੀ ਜਗ੍ਹਾ ਲਾ ਖੜੇ, ਜ਼ਿਆਦਾ ਖੁਸ਼ ਰਹੂਗੀ ਉੱਥੇ। ਪਿੱਛੋਂ ਕਿਤੇ ਪੱਕੀ ਜਗ੍ਹਾ ਤੋਂ ਹੀ ਆਈ ਹੈ। ਤੇ ਆ ਵਿੱਚ ਮਾਸ ਜਿਹਾ ਵਧਿਆ ਜੇ।
ਇਹ ਇਹ ਹਰ ਇਹ ਹਰ ਵੀ ਜਮਾਂਦਰੂ ਆ ਤੇ ਇਹਦੀ ਨਹੀਂ ਕੋਈ ਗੱਲ।
ਠੀਕ ਆ।
ਹਾਂ,
ਤੇ ਬਾਕੀ ਹਵਾਨਾ ਜਿਹੜਾ ਇਹਦਾ ਪਿੱਛੇ ਤੋਂ ਦੇਖ ਸਕਦੇ ਜੇ।
ਐ
ਬਾਕੀ ਹੈਗੇ ਵੀ ਠੰਡੀ ਸੀਲ ਆ, ਤਾਜ਼ੀ ਸੂਈ ਆ।
ਠੰਡੀ ਧੀਰੀ। ਹਾਂ, ਆ ਵੇਖ ਪੋਲੀ ਬੜੀ ਹਰ ਜੀ ਦੇਖ।
ਆਹ ਦੇਖ ਸਕਦੇ ਜੀ, ਸਾਫ ਚਵਾ। ਅਗਲੇ ਥਣਾਂ 'ਚ ਫਿਰ ਦਿਖਾ ਦੇ ਵੀਰ ਜੀ।
ਆ ਵੇਖੋ ਜੀ,
ਠੀਕ ਹੈ ਜੀ।
ਹਾਂ ਪੋਲੀ ਰੋਡ ਜੀ।
ਤੇ ਦੱਸੀਏ ਫਿਰ ਇਹਦਾ ਮੁੱਲ।
ਮੋਹਰ ਵੀ ਆਪਾਂ ਨਿੱਕੇ ਨਿੱਕੇ ਕਰ ਦੇਣੇ ਆ।
ਅੱਛਾ,
ਮੰਨ ਲਾ ਵੀਹ ਕਿਲੋ ਦੁੱਧ ਵਾਲੀ ਆਪਾਂ ਵੀਹ ਤੀਹ ਹਜ਼ਾਰ ਚ ਦੇ ਦਾਂਗੇ, ਵਿੱਚੇ ਕਰ ਦਾਂਗੇ।
ਪਹੁੰਚ ਵਿੱਚ ਹੈ ਕਿ ਵੱਖਰੀ?
ਦੋ ਹੋਰ ਛੱਡ ਕੇ ਅਠਾਈ ਹਜ਼ਾਰ ਚ ਵੀ ਪਹੁੰਚ ਕਰ ਦਾਂਗੇ।
ਅੱਛਾ, ਅਠਾਈ ਹਜ਼ਾਰ 'ਚ ਪਹੁੰਚ,
ਅਠਾਈ ਹਜ਼ਾਰ ਚ ਕਰ ਦਾਂਗੇ ਵੀ ਵੀਹ ਕਿਲੋ ਦੁੱਧ ਰਮਾਨਾ ਦੇਈ ਜਾਣਾ ਵੈੜ ਨੂੰ।
ਸੱਜਰ ਸੂਈ।
ਸੱਜਰ ਸੂਈ ਤੇ ਨਾ ਨਾੜੂ ਤੇ ਬੱਚਾ ਦੋਵਾਂ ਦਿਨਾਂ ਦੀ ਆ ਬੱਚਾ ਜੀ।
ਹਾਂ, ਬੱਚਾ ਜੀ ਜਿਹੜਾ ਇਹਦਾ ਤੇ ਨਾੜੂ ਜਿਹੜਾ ਨਾਲ ਹੀ ਆ ਜਿਹੜਾ ਬਿਲਕੁਲ।
ਹਾਂ, ਨਾਲ ਨਾਲ
ਠੀਕ ਹੈ ਜੀ। ਤੇ ਹੁਣ ਆ ਵੀ ਸੂਈ ਸਵਾਈ ਜੇ?
ਇਹ ਵੀ ਸੂਈ ਸਵਾਈ ਹੈ ਹਰਪ੍ਰੀਤ ਜੀ।
ਕਿੰਨੇ ਚਿਰ ਦੀ ਸੂਈ ਆ ਇਹ?
ਇਹ ਵੀ ਪਰਸੋਂ ਰਾਤ ਦੀ ਸੂਈ ਹੈ ਹਰਪ੍ਰੀਤ ਜੀ।
ਖੋਲੋ ਫਿਰ ਇਹਨੂੰ ਵੀ ਤੋਰੀਏ। ਇਹਦਾ ਬੱਚਾ ਉਹ ਬੈਠਾ ਕੰਧ ਦੇ ਨਾਲ।
ਆਹ ਬੱਚਾ ਹਰਪ੍ਰੀਤ ਜੀ ਦਾ ਕੰਧ ਨਾਲ ਬੈਠਾ।
ਬਾਕੀ ਹਵਾਨੇ ਦੀ ਧਾਕੇ ਦੀ ਵੀ ਗਾਂ ਨੂੰ ਚੰਗੀ ਆ ਤੇ ਪਛਾਣ ਵੀ ਚਲੋ ਸੋਹਣਾ ਦਿਖਾਉਂਦੀ ਆ। ਬਾਕੀ ਜਰਸੀ ਆ, ਜਿੱਡੀਆਂ ਕਿ ਜਰਸੀਆਂ ਹੁੰਦੀਆਂ ਉੱਡੀ ਕੀ ਆ, ਬੇਲ ਬੂਲ ਚੰਗੀ ਆ ਉਤਰਾ। ਤੇ ਇਹਦਾ ਫਿਰ ਮੁੱਲ
ਮੁੱਲ ਹਰਪ੍ਰੀਤ ਜੀ ਇਹਦਾ ਜਾਇਜ਼ ਹੀ ਆ।
ਕਿੰਨਾ?
ਇਹ ਹਰਪ੍ਰੀਤ ਜੀ ਆਪਾਂ ਹਾਂ ਨਾ ਜਿਹੜੀ ਦੇਣੀ ਚੌਂਤੀ ਹਜ਼ਾਰ ਚ ਪਹੁੰਚ ਕਰਾਂਗੇ।
ਚੌਂਤੀ ਹਜ਼ਾਰ ਚ ਪਹੁੰਚ।
ਚੌਂਤੀ
ਤੇ ਕਿੰਨਾ ਕੁ ਬੋਲਾ ਇਹਦੇ ਕੋਲ ਹੁਣ?
ਬੋਲਾ ਹਰ ਜੀ ਇਹਦੇ ਬਾਰਾਂ ਤੇਰਾਂ ਕਿਲੋ ਤਿਆਰ ਜੀ।
ਤੇ ਇਹ ਕਿੰਨਾ ਚਵਾਈ ਜਾਊਗੀ?
ਦੁੱਧ ਹਰ ਜੀ ਇਹਨੇ ਪੰਦਰਾਂ ਕਿਲੋ ਹੱਸ ਕੇ ਚੋਈ ਜਾਣਾ।
ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਆਹ ਤੋਕੜ ਗੱਬਨ ਚੈੱਕ ਪਾਸ ਆ?
ਇਹ ਚੈੱਕ ਪਾਸ ਹਰਪ੍ਰੀਤ ਜੀ।
ਕਿੰਨੇ ਚਿਰ ਦੀ ਚੈੱਕ ਪਾਸ ਆ ਇਹ?
ਇਹ ਵੀ ਛੇ ਮਹੀਨੇ ਚੈੱਕ ਪਾਸ ਜੇ। ਹਾਂਜੀ ਹਾਂਜੀ।
ਅੱਛਾ, ਤੇ ਦੁੱਧ
ਦੁੱਧ ਹਰ ਵੀ ਇਸ ਟਾਈਮ ਸੱਤ ਕਿਲੋ ਤਿਆਰ ਜੀ।
ਤੋਰੋ ਫਿਰ ਇਹਨੂੰ। ਛੇ ਮਹੀਨੇ ਦੀ ਚੈੱਕ ਪਾਸ ਆ ਤੇ ਦੁੱਧ ਜਿਹੜਾ ਕਹਿੰਦੇ ਵੀ ਸੱਤ ਕਿੱਲੋ ਹੈਗਾ ਵਾ, ਜਿਹੜਾ ਤੁਸੀਂ ਆਪ ਚਵਾਈ ਕਰਕੇ ਲੈ ਜਾਣਾ ਵਾ। ਤੇ ਇਹਦਾ ਫਿਰ ਮੁੱਲ?
ਇਹਦਾ ਹਰਪ੍ਰੀਤ ਜੀ ਮੁੱਲ ਤਾਂ ਹੈਗਾ ਪੈਂਤੀ ਹਜ਼ਾਰ।
ਅੱਛਾ, ਪਹੁੰਚ ਵਿੱਚ ਹੀ ਸੌ ਕਿਲੋਮੀਟਰ ਤੱਕ ਹੈ ਨਾ।
ਇਹ ਆ ਵੀ ਤੀਹ ਹਜ਼ਾਰ ਦੀ ਦੇ ਦਾਂਗੇ। ਅਠਾਈ ਹਜ਼ਾਰ ਦੇ ਜੀ ਪਹੁੰਚ ਵਿੱਚੇ ਕਰ ਦਾਂਗੇ ਸੌ ਕਿਲੋਮੀਟਰ। ਹਾਂਜੀ ਸੱਜਣ ਨੇ ਹਰਪ੍ਰੀਤ ਜੀ ਵੀਹ ਬਾਈ ਕਿਲੋ ਦੁੱਧ ਘਰ ਵਾਲਿਆਂ ਦੇ ਚੋਇਆ।
ਤੇ ਸੱਜਰ ਕਿੰਨੇ ਕੁ ਦੁੱਧ ਵਾਲੀ ਹੈ? ਠੀਕ ਹੈ।
ਹਾਂਜੀ ਹਾਂਜੀ।
ਬਾਕੀ ਥਣ ਇਹਦੇ ਵੀ ਦੇਖ ਸਕਦੇ ਲੱਗਦਾ ਤੇ ਮਿਲਕ ਵੇਨ ਇਹਦੇ ਵੀ ਚੰਗੀ ਲੱਗੀ ਆ, ਰੰਗ ਰੂਪ ਦੀ ਵੀ ਚੰਗੀ ਆ।
ਹਾਂ,
ਤੇ ਹੁਣ ਇੱਕ ਆ ਬੱਚੇ ਤੋਂ ਬਿਨਾਂ ਹੀ ਆ।
ਇਹ ਇਹ ਬੱਚੇ ਤੋਂ ਬਿਨਾਂ ਹੀ ਹਰਪ੍ਰੀਤ ਜੀ ਡੇਢ ਮਹੀਨਾ ਹੋਇਆ ਜੋ ਘਰ ਵਾਲਿਆਂ ਦੇ ਮੰਨ ਟੀਕਾ ਭਰਾਏ ਨੂੰ, ਪਰ ਆਪਾਂ ਖਾਲੀ ਕਰਕੇ ਦੇਣੀ ਆ।
ਅੱਛਾ, ਠੀਕ ਹੈ।
ਦੁੱਧ ਇਸ ਟਾਈਮ ਸੱਤ ਕਿਲੋ ਤਿਆਰ ਜੀ।
ਹੈਗਾ ਸੱਤ ਕਿੱਲੋ ਦੁੱਧ।
ਸੱਤ ਕਿਲੋ ਵੀ ਦੋ ਟਾਈਮ ਆਪਾਂ ਚੋ ਕੇ ਦੇਣੀ ਆ।
ਤੋਰੋ ਫਿਰ ਇਹਨੂੰ। ਸੂਆ ਕਿੰਨਵਾਂ ਜੇ ਇਹਦਾ?
ਦੂਜਾ ਹਰਪ੍ਰੀਤ ਜੀ
ਬਾਕੀ ਹਵਾਨਾ ਥੋੜਾ ਨਿੱਗਰ ਹੀ ਰੱਖਦੀ ਆ। ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਦੀ ਚੰਗੀ ਆ।
ਤੇ ਇਹਦਾ ਫਿਰ ਮੁੱਲ?
ਇਹ ਹਰਪ੍ਰੀਤ ਜੀ ਆਪਾਂ ਮੁੱਲ ਵੀਹ ਬਾਈ ਜੋ ਮਰਜ਼ੀ ਕਰੀਏ, ਇਹ ਸੋਲਾਂ ਹਜ਼ਾਰ ਚ ਪਹੁੰਚ ਕਰਾਂਗੇ।
ਹਾਂਜੀ, ਪਹੁੰਚ ਵਿੱਚ ਹੀ ਹੈ ਇਹਦੇ ਵੀ।
ਪਹੁੰਚ ਵਿੱਚ ਵੀ ਅੱਜ ਸੋਲਾਂ ਹਜ਼ਾਰ ਰੁਪਏ ਜੀ।
ਅੱਛਾ,
ਭਾਅ ਆਪਾਂ ਨਿੱਕੇ ਨਿੱਕੇ ਪਾ ਦੇਣੇ ਹਰਪ੍ਰੀਤ ਜੀ।
ਠੀਕ ਆ।
ਹਾਂਜੀ ਹਾਂਜੀ, ਸੋਲਾਂ ਹਜ਼ਾਰ ਦੇ ਵਿੱਚ ਹੀ।
ਪਹੁੰਚ ਸੌ ਕਿਲੋਮੀਟਰ ਤੱਕ ਹੁੰਦੀ ਹੈ ਜਿਹੜੀ। ਤੇ ਹੁਣ ਆ ਮੱਝਾਂ ਜਿਹੜੀਆਂ ਦੋ ਤੁਹਾਨੂੰ ਦਿਖਾਉਣੀਆਂ। ਇੱਕ ਆ ਚੰਗੇ ਕੱਦ ਕਾਠ ਵਾਲੀ ਮੱਝ, ਤਾਜੀ ਸੂਈ ਆ ਅਜੇ।
ਹਾਂਜੀ ਹਾਂਜੀ ਹਰਪ੍ਰੀਤ ਜੀ,
ਕਦੋਂ ਦੀ ਸੂਈ ਵੀਰ ਜੀ ਇਹ?
ਇਹ ਕੱਲ੍ਹ ਦੀ ਸੂਈ ਹਰਪ੍ਰੀਤ ਜੀ।
ਕੱਲ ਦੀ ਸੂਈ ਆ।
ਹਾਂਜੀ ਹਾਂਜੀ, ਆ ਮਗਰ ਕੱਟੀ ਆ ਗਈ ਹਰਪ੍ਰੀਤ ਜੀ।
ਤੇ ਆ ਮਗਰ ਕੱਟੀ ਆ ਗਈ ਜੇ। ਆਹ ਦੇਖ ਸਕਦੇ ਨਾੜੂ ਜਿਹੜਾ ਨਾਲ ਹੀ ਆ, ਗਿੱਲਾ ਹੀ ਆ। ਆਹ ਦੇਖ ਸਕਦੇ ਜੀ। ਤੇ ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ ਇਹ?
ਹਰਪ੍ਰੀਤ ਜੀ ਦੁੱਧ ਆਪਣੇ ਹੱਥੀਂ ਆਪਾਂ ਪੰਦਰਾਂ ਸੋਲਾਂ ਕਿਲੋ ਚੋਂਦੇ ਰਹੇ ਆ, ਠੀਕ ਆ।
ਅੱਛਾ
ਹੁਣ ਮੰਨ ਲਾ ਵੀ ਤਿੰਨ ਆ ਚੌਥੀ ਚਵਾਈ ਹੋਣੀ ਆ, ਟਾਈਮ ਦਸ ਕਿਲੋ ਬੋਲੀ ਤਿਆਰ ਆ, ਦਸ ਕਿਲੋ ਬੋਲੀ ਤਿਆਰ, ਤੀਜਾ ਚੌਥੀ ਚਵਾਈ ਹੁਣ ਹੋਣੀ ਆ।
ਅੱਛਾ, ਦਸ ਲੀਟਰ ਬੋਲੀ ਹੈਗੀ ਪੱਕੀ। ਅਜੇ ਤਿੰਨ ਚਵਾਈਆਂ ਹੋਈਆਂ ਵਾ।
ਹਾਂ ਤਿੰਨ ਹੀ ਹੋਈ ਹਰਪ੍ਰੀਤ ਜੀ ਜੀ।
ਠੀਕ, ਤੋਰੋ ਹਾਂ ਫਿਰ। ਅਜੇ ਤਾਂ ਖਾਲੀ ਤੇ ਨਹੀਂ ਕੀਤੀ ਹੋਣੀ ਫਿਰ।
ਥੋੜਾ ਬਹੁਤ ਡੋਕਰ ਰਹਿ ਗਿਆ, ਬਾਕੀ ਖਾਲੀ ਹੋ ਗਈ ਹਰਪ੍ਰੀਤ ਜੀ।
ਡੋਕੇ ਜੇ ਛੱਡੇ ਸੀ ਕਹਿੰਦੇ ਬਸ।
ਹਾਂ ਡੋਕੇ ਬਾਕੀ ਖਾਲੀ ਹੋ ਗਈ।
ਬਾਕੀ ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਆ। ਥਣ ਵੀ ਦੇਖ ਸਕਦੇ ਤੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ
ਮੁੱਲ ਹਰਪ੍ਰੀਤ ਜੀ ਇੱਕ ਲੱਖ ਤੇ ਪੰਦਰਾਂ ਹਜ਼ਾਰ ਨਾ ਕਰ ਲਈਏ।
ਨਹੀਂ ਵਿੱਚ ਕਰ ਦਈਏ ਕੋਈ ਮਾਨਤਾ ਨਾ?
ਹਰਪ੍ਰੀਤ ਜੀ ਆਪਾਂ ਹਾਂ ਨਾ ਜਿਹੜੀ ਦੇਣੀ ਹੈ ਨਾ ਇੱਕ ਲੱਖ ਪੰਜ ਹਜ਼ਾਰ ਦੀ ਦੇਵਾਂਗੇ, ਪਹੁੰਚ ਵਿੱਚ ਹੈ ਹਰਪ੍ਰੀਤ ਜੀ।
ਹਾਂਜੀ, ਪਹੁੰਚ ਵਿੱਚ ਹੀ ਆ। ਠੀਕ ਹੈ ਜੀ, ਠੀਕ ਹੈ।
ਹਾਂ ਪਰ ਦੁੱਧ ਹਰਪ੍ਰੀਤ ਜੀ ਆਪਣੇ ਹੱਥੀਂ ਪੰਦਰਾਂ ਸੋਲਾਂ ਕਿਲੋ ਚੋਂਦੇ ਰਹੇ ਆ, ਵੱਡੀ ਝੋਟੀ ਇਹਨੇ ਦੇ ਦੇਣਾ ਪੰਦਰਾਂ ਸੋਲਾਂ ਕਿਲੋ।
ਅੱਛਾ, ਠੀਕ ਹੈ ਜੀ।
ਹਾਂ
ਤੇ ਚਲੋ ਫਿਰ ਹੁਣ ਆ ਵੀ ਮੱਝ ਤੋਰ ਦੋ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਹਰਪ੍ਰੀਤ ਆ ਸੱਤ ਦਿਨ ਹੋ ਗਏ ਸੂਈ ਨੂੰ, ਅੱਠ ਦਿਨ
ਸੱਤ ਅੱਠ ਦਿਨ, ਦਸ ਦਿਨ ਹੋ ਗਏ ਕਹਿੰਦੇ ਸੂਈ ਨੂੰ।
ਕੱਟਾ ਜਿਹਦੇ ਮਗਰ।
ਆਹ ਵਾਲਾ ਕੱਟਾ ਜੇ ਇਹਦਾ ਜਿਹੜਾ ਖਲੋਤਾ, ਤਾਜ਼ਾ ਹੀ ਆ ਬੱਚਾ ਇਹਦਾ ਵੀ। ਆਹ ਦੇਖ ਸਕਦੇ ਜੀ। ਤੇ ਇਹਦੇ ਕੋਲ ਦੁੱਧ ਕਿੰਨਾ
ਦੁੱਧ ਹਰ ਵੀ ਨੌ ਕਿਲੋ ਅਜੇ ਤਿਆਰ ਹੈ, ਬੋਲੀ ਭਾਂਡੇ ਹਰ ਵੀ ਦੁੱਧ ਨਹੀਂ ਬਣਿਆ ਜੇ।
ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ ਹਰ ਵੀ ਗਿਆਰਾਂ ਬਾਰਾਂ ਕਿਲੋ ਚਵਾਈ ਜਾਣਾ ਆਰਾਮ ਨਾਲ ਹੀ ਇਹਨੇ।
ਤੇ ਇਹਦਾ ਫਿਰ ਮੁੱਲ
ਮੁੱਲ ਰੁਪਈਏ ਤਾਂ ਪੈਂਹਠ ਹਜ਼ਾਰ ਨਾ ਕਰ ਲਈਏ, ਪੂਰੇ ਹਰ ਵੀ ਸੱਠ ਹਜ਼ਾਰ ਚ ਪਹੁੰਚ ਕਰ ਦਾਂਗੇ, ਸੱਠ ਹਜ਼ਾਰ ਚ ਪਹੁੰਚ ਕਰ ਦਾਂਗੇ ਰੁਪਈਏ ਜੀ।
ਕਰ ਦਈਏ ਵਿੱਚ ਮਾਨਤਾ ਨਾ? ਅੱਛਾ, ਸੱਠ ਹਜ਼ਾਰ ਚ ਪਹੁੰਚ ਕਰ ਦੋ। ਠੀਕ ਹੈ। ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਹਨਾ,
ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਹਰ ਵੀ ਦੋ ਦੋ ਤਿੰਨ ਟਾਈਮ ਚੋ ਕੇ ਖੜੇ ਆਪਣੇ ਘਰ।
ਤੁਹਾਡੇ ਘਰੋਂ ਜੇ ਕੋਈ ਨਹੀਂ ਆ ਸਕਦਾ ਵੀਡੀਓ ਕਾਲ ਤੇ ਚਵਾ ਲਏ ਹਨ।
ਹਾਂ, ਹਰ ਵੀ ਜਿਹੜਾ ਇੱਥੇ ਆ ਜਾਊਗਾ ਨਾ, ਮੰਨ ਵੀ ਆਪਣੇ ਤੇ ਜੋ ਉਹਦੀ ਕੋਈ ਗਾਰੰਟੀ, ਜਿਹੜਾ ਆਨਲਾਈਨ ਮੰਗਾਊ ਉਹਦੀ ਗਾਰੰਟੀ ਦੇਵਾਂਗੇ ਆਪਾਂ।
ਹਾਂਜੀ, ਬਾਕੀ ਚਲੋ ਗਰੰਟੀ ਗਰੰਟੀ ਤੇ ਇਹ ਹੁੰਦੀ ਕਾਹਦੀ ਆ, ਆਪਣਾ ਹੀ ਤਸੱਲੀ ਕਰਕੇ ਕੋਈ ਖੜੇ ਹਨਾ, ਆਪਣਾ ਇੱਥੇ ਹੀ ਆਪਣਾ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਵੇਚ ਚੱਕ ਕੇ ਆਪਣੀ ਸਮਝਣਾ ਤੇ ਆਪਣੀ ਗਰੰਟੀ ਤੇ ਖੜਿਆ ਕਰੋ।
ਹਾਂ ਬਸ ਬਸ, ਹਾਂਜੀ ਹਾਂਜੀ।
ਪੈਸੇ ਤੁਸੀਂ ਖਰਚਣੇ ਆ, ਆਪਣੀਆਂ ਸਾਰੀਆਂ ਚੀਜ਼ਾਂ ਪਹਿਲਾਂ ਹੀ ਵੇਚ ਚਾਖ ਕੇ ਪਸ਼ੂ ਖੜਿਆ ਕਰੋ।